ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਅੱਜ ਦੀ ਵੀਡੀਓ ਆਪਾਂ ਪਿੰਡ ਅਕਲੀਆ, ਜ਼ਿਲ੍ਹਾ ਮਾਨਸਾ, ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸਦੇ ਆ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ ਜੀ।
ਪਿੰਡ ਆਕਲੀਆ ਜੀ, ਤਹਿਸੀਲ ਮਾਨਸਾ, ਜ਼ਿਲ੍ਹਾ ਵੀ ਮਾਨਸਾ।
ਮੋਬਾਈਲ ਨੰਬਰ ਕਿੰਨਾ ਭਰਾ ਆਪਣਾ?
ਨੜਿਨਵੇਂ ਇੱਕ ਪਚਵੰਜਾ ਬਿਆਲੀ ਜ਼ੀਰੋ ਚੁਰਾਸੀ।
ਨੜਿਨਵੇਂ ਇੱਕ ਸੌ ਪਚਵੰਜਾ ਬਿਆਲੀ ਜ਼ੀਰੋ ਚੁਰਾਸੀ ਵੀਰਾਂ ਦਾ ਮੋਬਾਈਲ ਨੰਬਰ ਹੈ। ਜਿਹੜੀ ਵੀਰੇ ਆਪਾਂ ਸਕਰੀਨ ਤੇ ਝੋਟੀ ਦੇਖੀ ਜਾਂਦੇ ਹੈਗੇ, ਕਿੰਨਵਾਂ ਸੂਆ ਗੀ?
ਇਹ ਦੂਜੇ ਸੂਏ ਹੈ ਜੀ।
ਦੂਜੇ ਸੂਏ, ਸੂਣ ਚ ਕਿੰਨਾ ਕੁ ਟਾਈਮ ਬਾਕੀ ਹੈਗਾ?
ਸੱਤ ਅੱਠ ਦਿਨ ਲੈ ਜੀ।
ਸੂਣ ਚ ਵੀਰ ਕਹਿੰਦਾ ਸੱਤ ਤੋਂ ਅੱਠ ਦਿਨ ਬਾਕੀ ਨੇ। ਪਹਿਲੇ ਸੂਏ ਕਿੰਨਾ ਕੁ ਦੁੱਧ ਦਿੱਤਾ ਵੀਰੇ?
ਦਸ ਗਿਆਰਾਂ ਕਿਲੋ ਦੁੱਧ ਹੈ।
ਪਹਿਲੇ ਸੂਏ ਦਸ ਗਿਆਰਾਂ ਕਿਲੋ ਦੁੱਧ ਦਿੱਤਾ ਹੋਇਆ। ਪਹਿਲੇ ਸੂਏ ਵੀਰ ਕਹਿੰਦੇ ਆਪਾਂ ਖਰੀਦਦਾਰੀ ਕੀਤੀ, ਲੈ ਕੇ ਆਂਦੇ ਸੀ, ਆਪਣੇ ਕੋਈ ਜੰਪਲ ਘਰ ਦੀ ਨਹੀਂ ਹੈਗੀ। ਵੀਰੇ ਖੁੱਲ ਕੇ ਗੇੜਾ ਦੁਬਾਰੇ ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਦੇ ਘਰੇ ਚੰਗੀ ਤਰ੍ਹਾਂ ਨਿਰਖ ਪਰਖ ਕਰਕੇ, ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਪਹਿਲੇ ਸੂਏ ਦਸ ਗਿਆਰਾਂ ਕਿਲੋ ਦੁੱਧ ਵੀਰ ਕਹਿੰਦੇ ਝੋਟੀ ਨੇ ਦੁੱਧ ਦਿੱਤਾ ਹੋਇਆ। ਖੁੱਲੇ ਹਵਾਨੇ ਦੀ, ਬਰੀਕ ਸਕਿਨ ਦੀ, ਥਣ ਲੇਵੇ ਦਾ ਆਕਾਰ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ ਦੋਸਤੋ। ਬਿਲਕੁਲ ਜਾਮਣ ਵਰਗਾ ਰੰਗ ਹੈ ਝੋਟੀ ਦਾ, ਕਾਲੀ ਡੰਜ, ਸਕਿਨ ਪਤਲੀ, ਬਰੀਕ ਚਮੜੀ ਦੀ ਝੋਟੀ ਹੈ। ਜੇ ਕੋਈ ਵੀਰ ਐਤਕੀ ਚੰਗੀ ਸਾਂਭ ਲੂਗਾ ਤਾਂ ਗਿਆਰਾਂ ਤੋਂ ਬਾਰਾਂ ਕਿਲੋ ਦੁੱਧ ਬੜੇ ਆਰਾਮਦਾਰੀ ਨਾਲ ਝੋਟੀ ਨੇ ਦੇ ਦੇਣਾਗਾ। ਪਿੱਠ ਪੁੜੇ ਦੀ ਬਣਤਰ ਵੀ ਬਹੁਤ ਸ਼ਾਨਦਾਰ ਆ ਝੋਟੀ ਦੀ। ਵਾਜਬ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਚੰਗਾ ਢਾਂਚਾ ਢਾਂਚਾ ਝੋਟੀ ਦਾ, ਹਵਾਨੇ ਪੱਖੋਂ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋਗੇ। ਵੀਰੇ ਰੇਟ ਕੀ ਹੋਊਗਾ ਇਹਦਾ ਵਾਜਬ ਜਿਹਾ?
ਰੇਟ ਇਹਦਾ ਇੱਕ ਪੰਜ ਵਾ।
ਕੋਈ ਲੈਣ ਦੇਣ ਵਾਲਾ?
ਮਾਨ ਤਾਨ ਕਰ ਦਾਂਗੇ, ਕਿਹੜਾ ਵੀਡੀਓ ਲਾਈਕ
ਲੱਖ ਤੋਂ ਅੰਦਰ ਹੋ ਜੂਗੀ?
ਕਰ ਦਾਂਗੇ ਮਾਨ ਤਾਨ।
ਵੀਰ ਕਹਿੰਦਾ ਮੁੱਲ ਇੱਕ ਲੱਖ ਪੰਜ ਹਜ਼ਾਰ ਆ, ਲੱਖ ਤੋਂ ਅੰਦਰ ਦੇ ਦਿਆਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਦੇ ਘਰੇ ਚੰਗੀ ਤਰ੍ਹਾਂ ਤਸੱਲੀ ਕਰਕੇ, ਨਿਰਖ ਪਰਖ ਕਰਕੇ ਖਰੀਦਦਾਰੀ ਕਰ ਸਕਦੇ ਹੋਗੇ। ਚੰਗਾ ਹਵਾਨਾ, ਚੰਗੇ ਕੱਦ ਕਾਠ ਵਾਲੀ, ਦੂਜਾ ਸੂਆ, ਘਰੇਲੂ ਵੀਰਾਂ ਦੀ ਝੋਟੀ ਹੈ, ਕੋਈ ਵਪਾਰ ਦਾ ਕੰਮ ਨਹੀਂ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਮੋਬਾਈਲ ਨੰਬਰ ਆਪਾਂ ਵੀਡੀਓ ਦੇ ਵਿੱਚ ਦੁਬਾਰੇ ਫੇਰ ਬੋਲ ਦਿੰਦੇ। ਮੋਬਾਈਲ ਨੰਬਰ ਕਿੰਨਾ ਭਰਾ ਆਪਣਾ?
ਨੜਿਨਵੇਂ ਇੱਕ ਸੌ ਪਚਵੰਜਾ ਬਿਆਲੀ ਜ਼ੀਰੋ ਚੁਰਾਸੀ।
ਨੜਿਨਵੇਂ ਇੱਕ ਸੌ ਪਚਵੰਜਾ ਬਿਆਲੀ ਜ਼ੀਰੋ ਚੁਰਾਸੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।